ਛੋਲੇ ਭਟੂਰੇ ਜਾਂ ਪਰੌਂਠੇ?
ਪਰ ਪਰੌਂਠੇ, ਛੋਲੇ ਭਟੂਰੇ ਰਿਸਕੀ ਜਿਹੇ ਹੁੰਦੇ ਨੇ।
ਮਿਡ ਨਾਈਟ ਜੇ ਭੁੱਖ ਲੱਗ ਜੇ, ਕੀ ਬਣਾਉਣਾ ਪਸੰਦ ਕਰਦੇ ਹੋ?
ਹੂੰ। ਜੇ ਤਾਂ ਡਾਈਟ ਚੱਲ ਰਹੀ ਹੈ ਤੇ ਫਿਰ ਤਾਂ ਮਤਲਬ ਤਾਪ ਭੁੱਖ ਦਾ ਕੀ ਕਹਿੰਦੇ ਨੇ ਹਟਾਉਣਾ ਪਊਗਾ, ਤੇ ਜੇ ਡਾਈਟ ਨਹੀਂ ਚੱਲ ਰਹੀ।
ਕੰਨ ਕੇਸ ਵੱਟ ਕੇ ਸੁੱਤੇ ਰਹਿੰਦੇ ਹੋ?
ਨਹੀਂ, ਉਹ ਫਿਰਦਾ ਰਹਿਣਾ ਪ੍ਰੇਤ ਆਤਮਾ ਵਾਂਗੂ, ਨੀਂਦ ਤਾਂ ਆਉਂਦੀ ਨਹੀਂ, ਪਰ ਮੈਂ ਖਾਂਦਾ ਨਹੀਂ।
ਅੱਛਾ, ਓਕੇ
ਉਹਨੂੰ ਪਤਾ ਹੈ ਕਿ ਸਾਡੀ ਭੈਣ ਨੂੰ ਕਿ ਵੀਰਾ ਕੀ ਵਧੀਆ ਬਣਾਉਂਦਾ, ਤਾਂ ਉਹ ਕਹਿ ਦਿੰਦੀ ਹੈ ਵੀਰੇ ਪਾਸਤਾ ਬਣਾ ਦਿਓ, ਵੀਰੇ ਇਹ ਕਰ ਦਿਓ, ਵੀਰੇ ਆਹ ਚੀਜ਼।
ਓਕੇ
ਤਾਂ ਉਹ ਉਹਨੂੰ ਪਤਾ ਹੈ ਕਿ I like to cook, ਤੇ ਉਹ ਟਰਸਟ ਵੀ ਕਰ ਲੈਂਦੀ ਹੈ ਮੇਰੀ ਕੁਕਿੰਗ ਨੂੰ ਲੈ ਕੇ।
ਹਾਂ ਹੂੰ ਅੱਛਾ।
ਪਾਪਾ ਥੋੜ੍ਹੇ ਜਿਹੇ ਪਿੱਕੀ ਨੇ ਤੇ ਮੰਮੀ ਮੇਰੇ ਹੱਥ ਦਾ ਖਾਂਦੇ ਨਹੀਂ, ਤੇ ਸੁਖਨ ਲਈ ਮੈਂ ਬਣਾਉਂਦਾ ਨਹੀਂ।
ਹਾਂ ਅੱਛਾ।
ਤੁਸੀਂ ਕਦੇ ਕਿਸੇ ਨਾ ਰੈਂਡਮ ਬੰਦੇ ਤੋਂ ਤੁਹਾਨੂੰ ਕੋਈ ਦੇਖ ਰਿਹਾ, ਤੁਸੀਂ ਆਪੇ ਹੀ ਉਹਨੂੰ ਹੈਲੋ ਕਹਿ ਦਿਓ, ਹਨਾ।
ਹਾਂਜੀ।
ਮੈਨੂੰ ਜਿੰਨੀ ਪੋਜ਼ਿਟਿਵਿਟੀ ਐ ਰੈਂਡਮ ਲੋਕਾਂ ਤੋਂ ਮਿਲਦੀ ਹੈ, ਓਨੀ ਕਦੇ ਕਿਤੋਂ ਨਹੀਂ ਮਿਲਦੀ।
ਹੂੰ ਰਾਈਟ।
ਕਦੋਂ ਕਦੇ ਆਪੋ ਬਸ ਦੇਖਦੇ ਨਹੀਂ।
ਹਾਂ, ਸੋ ਤੁਸੀਂ ਟਰੈਵਲਿੰਗ ਦੇ ਵਿੱਚ ਰਹਿੰਦੇ ਹੋ ਯੂਜੂਅਲੀ, ਛੋਲੇ ਭਟੂਰੇ ਜਾਂ ਪਰੌਂਠੇ?
ਪਰ ਪਰੌਂਠੇ, ਛੋਲੇ ਭਟੂਰੇ ਰਿਸਕੀ ਜਿਹੇ ਹੁੰਦੇ ਨੇ, ਹਨਾ।
<laughs> ਤੇਲ ਦਾ ਮਾਮਲਾ ਹੁੰਦਾ ਹੈ ਨਾ।
ਹਾਂਜੀ, ਨਹੀਂ ਮਤਲਬ ਕਿ ਪਤਾ ਹੀ ਨਹੀਂ ਕਿੱਦਾਂ ਦੇ ਨੇ, ਮਤਲਬ ਇੱਕ ਦੋ ਟਰਸਟਡ ਥਾਵਾਂ ਨੇ, ਉੱਥੇ ਜਾ ਕੇ ਖਾ ਲਈਦੀਆਂ ਨੇ, ਹੈਗੀਆਂ ਉਹ ਵੀ ਘੈਂਟ ਰੇਹੜੀਆਂ, ਪਰ ਉਹ ਬੰਦਾ ਸਾਡਾ ਟਰਸਟ ਵਰਦੀ ਜਿਹਾ ਲੱਗਦਾ।
ਹੂੰ ਓਕੇ, ਪੱਕਾ ਹੈ, ਡਨ। ਚਾਹ ਜਾਂ ਕਾਫੀ?
ਅਮ ਕੌਫੀ।
ਮਿਡ ਨਾਈਟ ਜੇ ਭੁੱਖ ਲੱਗ ਜੇ, ਕੀ ਬਣਾਉਣਾ ਪਸੰਦ ਕਰਦੇ ਹੋ?
ਹੂੰ। ਜੇ ਤਾਂ ਡਾਈਟ ਚੱਲ ਰਹੀ ਹੈ ਤੇ ਫਿਰ ਤਾਂ ਮਤਲਬ ਤਾਪ ਭੁੱਖ ਦਾ ਕੀ ਕਹਿੰਦੇ ਨੇ ਹਟਾਉਣਾ ਪਊਗਾ, ਤੇ ਜੇ ਡਾਈਟ ਨਹੀਂ ਚੱਲ ਰਹੀ।
ਕੰਨ ਕੇਸ ਵੱਟ ਕੇ ਸੁੱਤੇ ਰਹਿੰਦੇ ਹੋ?
ਨਹੀਂ, ਉਹ ਫਿਰਦਾ ਰਹਿਣਾ ਪ੍ਰੇਤ ਆਤਮਾ ਵਾਂਗੂ, ਨੀਂਦ ਤਾਂ ਆਉਂਦੀ ਨਹੀਂ, ਪਰ ਮੈਂ ਖਾਂਦਾ ਨਹੀਂ।
ਅੱਛਾ, ਓਕੇ ਜੀ।
ਤੇ ਜਨਰਲੀ ਜੇ ਮੈਨੂੰ ਰਾ ਜੇ ਮੈਂ ਡਾਈਟ ਕਰ ਰਿਹਾ ਹੋਵਾਂ ਨਾ, ਮੈਂ ਤੁਹਾਨੂੰ ਆਪਦਾ ਇੱਕ ਸੀਕ੍ਰੇਟ ਦੱਸ ਦਿੰਦਾ।
ਹੂੰ ਜੀ।
ਚਲੋ, ਜੇ ਮੈਂ ਡਾਈਟ ਕਰ ਰਿਹਾ ਹੋਵਾਂ ਤੇ ਮੈਨੂੰ ਮਿਡ ਨਾਈਟ ਭੁੱਖ ਲੱਗੀ ਆਈ, ਤਾਂ ਪ੍ਰੀ ਵਰਕਆਊਟ ਪੀ ਕੇ ਵਰਕਆਊਟ ਲਾ ਲੈਂਦਾ ਰਾਤ ਨੂੰ, ਰਾਤੀ ਵਰਕਆਊਟ ਲਾ ਲੈਂਦਾ। ਤੇ ਫਿਰ ਮੈਂ ਮੇਰਾ ਕਿਹੜਾ ਕੋਈ ਸ਼ਡਿਊਲ ਆ, ਮੈਂ ਕਿਹੜਾ ਸਵੇਰੇ ਉੱਠ ਕੇ ਕਿਤੇ ਜਾਣਾ ਹੋਊਗਾ। ਜੇ ਅਗਲਾ ਦਿਨ ਮੰਨ ਲਓ ਮੇਰਾ ਫ੍ਰੀ ਆ, ਮੈਂ ਰਾਤੀ ਬਾਰਾਂ ਵਜੇ ਦੇ ਨੇੜੇ ਤੇੜੇ ਮੈਨੂੰ ਭੁੱਖ ਲੱਗ ਰਹੀ ਹੈ, ਮੈਨੂੰ ਪਤਾ ਕਿ ਮੈਂ ਹੁਣ ਖਾਣਾ ਨਹੀਂ, ਮੇਰੀ ਡਾਈਟ ਹੈ, ਤਾਂ ਪ੍ਰੀ ਵਰਕਆਊਟ ਪੀਊਂਗਾ, ਇੱਕ ਹੋਰ ਵਰਕਆਊਟ ਲਾ ਲੈਂਦਾ।
ਤੁਸੀਂ ਵਾਕਈ ਚੈਂਪੀਅਨ ਹੋ। ਮਤਲਬ ਮੈਨੂੰ ਸੋਚਣਾ ਪੈ ਗਿਆ ਅੱਖਾਂ ਘੁਮਾ ਕੇ, ਇਹ ਮੇਰੀ ਬਿਲਕੁਲ ਨਹੀਂ ਹੈਗਾ, ਨਾ ਹੋ ਸਕਦਾ।
ਨਹੀਂ,
ਓਕੇ, ਸਟਰੀਟ ਫੂਡ ਜਾਂ ਰੈਸਟੋਰੈਂਟਸ, ਪ੍ਰੈਫਰ ਵਾਟ?
ਘਰ ਦਾ ਮਤਲਬ ਮੈਨੂੰ ਮੈਂ ਆਮ not foodie ਨਹੀਂ ਹੈਗਾ ਮੈਂ ਇੰਨਾ।
ਓਕੇ, ਖੁਦ ਕੀ ਕੀ ਬਣਾ ਲੈਂਦੇ ਹੋ ਜਿਹੜੇ ਜਿਹੜੇ ਘਰ ਦੇ ਵੀ ਬਾਰ-ਬਾਰ ਕਹਿੰਦੇ ਨੇ ਕਿ ਬਣਾ ਕੇ ਦਿਖਾਓ, ਖਵਾਓ?
ਘਰ ਦਾ। ਘਰ ਦੇ ਤਾਂ ਨਹੀਂ ਕਹਿੰਦੇ ਮੈਨੂੰ, ਮੇਰਾ ਛੋਟਾ ਭਰਾ ਕਹਿੰਦਾ।
ਹੂੰ
ਤੇ so Sukhan and his wife, they've been together for a while, so ਉਹਨੂੰ ਪਤਾ ਹੈ ਕਿ ਸਾਡੀ ਭੈਣ ਨੂੰ ਕਿ ਵੀਰਾ ਕੀ ਵਧੀਆ ਬਣਾਉਂਦਾ, ਤਾਂ ਉਹ ਕਹਿ ਦਿੰਦੀ ਹੈ ਵੀਰੇ ਪਾਸਤਾ ਬਣਾ ਦਿਓ, ਵੀਰੇ ਇਹ ਕਰ ਦਿਓ, ਵੀਰੇ ਆਹ ਚੀਜ਼।
ਓਕੇ
ਤਾਂ ਉਹ ਉਹਨੂੰ ਪਤਾ ਹੈ ਕਿ I like to cook, ਤੇ ਉਹ ਟਰਸਟ ਵੀ ਕਰ ਲੈਂਦੀ ਹੈ ਮੇਰੀ ਕੁਕਿੰਗ ਨੂੰ ਲੈ ਕੇ।
ਹਾਂ ਹੂੰ ਅੱਛਾ।
ਪਾਪਾ ਥੋੜ੍ਹੇ ਜਿਹੇ ਪਿੱਕੀ ਨੇ ਤੇ ਮੰਮੀ ਮੇਰੇ ਹੱਥ ਦਾ ਖਾਂਦੇ ਨਹੀਂ, ਤੇ ਸੁਖਨ ਲਈ ਮੈਂ ਬਣਾਉਂਦਾ ਨਹੀਂ।
ਹਾਂ ਅੱਛਾ।
ਸੋ ਆਏ ਆ ਜਦੋਂ ਭੈਣ ਆਈ ਹੁੰਦੀ ਹੈ, ਫਿਰ ਦੋਨੇ ਜਣੇ ਇਕੱਠੇ ਹੁੰਦੇ ਨੇ, ਮੈਂ ਚੱਲ ਜਵਾਕੋ ਖਾਓ।
Got it.
ਹੂੰ।
So mom dad ਦੇ ਹੱਥ ਦੀ ਕਿਹੜੀ ਚੀਜ਼ ਪਸੰਦ ਹੈ? ਮੰਮਾ ਦੀ ਕੁਕਿੰਗ ਬਾਰੇ ਸੁਣ ਚੁੱਕੇ ਹਾਂ, ਬਟ ਡੈਡ ਵੀ ਕਈ ਵਾਰ?
ਹਾਂਜੀ, ਨਾ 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 ਨਾ, ਪਾਪਾ ਦਾ ਹੱਥ ਜੋੜੇ, ਉਹਨਾਂ ਨੇ ਇੱਕ ਵਾਰੀ ਪਰੌਂਠਾ ਬਣਾਇਆ ਸੀ ਐਡਾ ਮੋਟਾ ਬੂਟ ਦੀ ਸੋਲ ਵਰਗਾ।
ਨੈਵਰ।
ਨਾ, ਤੇ ਨਾ ਨਾ, ਪਿਆਰ ਜਿਹਾ ਰੱਖਣ ਨੂੰ ਨਹੀਂ।
ਖਾਧਾ?
ਹਾਂਜੀ ਹਾਂਜੀ, ਬਹੁਤ ਵਧੀਆ ਬਾਤ।
ਓਕੇ, ਨਾਈਸ।
ਤੇ
ਟਰੈਵਲਿੰਗ ਚ ਦੇ ਵਿੱਚ ਕਿਹੜੀਆਂ ਤਿੰਨ ਚੀਜ਼ਾਂ ਤੁਹਾਡੇ ਲਈ ਜ਼ਰੂਰੀ ਨੇ?
ਟਰੈਵਲਿੰਗ ਦੇ ਵਿੱਚ ਜੀ ਹੈੱਡਫੋਨ, ਪ੍ਰੀ ਵਰਕਆਊਟ ਤੇ ਬੈਟਰੀ ਬੈਂਕ।
ਓਕੇ, ਤੇ ਪ੍ਰੈਂਕ ਕਿੰਨੇ ਕੁ ਇੰਬੈਰੈਸਿੰਗ ਹੋ ਜਾਂਦੇ ਨੇ ਕਈ ਵਾਰ ਤੁਹਾਡੇ ਲਈ?
ਹੂੰ
ਕਿਉਂਕਿ ਮੈਂ ਦੇਖਿਆ ਤੁਹਾਨੂੰ ਟਰੈਵਲਿੰਗ ਕਰਦੇ ਨੂੰ, ਤੁਸੀਂ ਤਾਂ ਟਰੱਕਾਂ ਟਰੁੱਕਾਂ ਵਾਲਿਆਂ ਤੋਂ ਵੀ ਵਾਹਵਾ ਚੀਜ਼ਾਂ ਚੂਜ਼ਾਂ ਇੱਕ ਦੂਜੇ ਨਾਲ ਆਦਾਨ ਪ੍ਰਦਾਨ ਕਰਨ ਦੀ।
ਹੂੰ ਹਾਂ, ਅਸੀਂ ਬਹੁਤ ਫਨ ਕਰਦੇ ਹਾਂ।
ਹਾਂ, ਬਹੁਤ ਨਾ।
ਹਾਂਜੀ ਹਾਂਜੀ ਹਾਂਜੀ।
ਕਦੀ ਹੋਇਆ ਏਦਾਂ ਕਿ ਕੋਈ ਚਿੜ ਗਿਆ ਹੋਏ?
ਨਹੀਂ ਨਹੀਂ, ਲੋਕ ਤਾਂ ਬਹੁਤ ਪਿਆਰ ਕਰਦੇ ਨੇ ਜੀ।
ਓ
ਤੁਸੀਂ ਕਦੇ ਨਾ, ਮੈਂ ਤੁਹਾਨੂੰ ਇੱਕ ਰੀਅਲੀ ਗੱਲ ਦੱਸਦਾ, ਹੁਣ ਤੁਸੀਂ ਵੀ ਇੱਕ ਨੋਨ ਫੇਸ ਹੋ, ਤੁਹਾਨੂੰ ਲੋਕ ਜਾਣਦੇ ਨੇ।
ਜੀ।
ਤੁਸੀਂ ਕਦੇ ਕਿਸੇ ਨਾ ਰੈਂਡਮ ਬੰਦੇ ਤੋਂ ਤੁਹਾਨੂੰ ਕੋਈ ਦੇਖ ਰਿਹਾ, ਤੁਸੀਂ ਆਪੇ ਹੀ ਉਹਨੂੰ ਹੈਲੋ ਕਹਿ ਦਿਓ, ਹਨਾ।
ਹਾਂਜੀ।
ਮੈਨੂੰ ਜਿੰਨੀ ਪੋਜ਼ਿਟਿਵਿਟੀ ਐ ਰੈਂਡਮ ਲੋਕਾਂ ਤੋਂ ਮਿਲਦੀ ਹੈ, ਓਨੀ ਕਦੇ ਕਿਤੋਂ ਨਹੀਂ ਮਿਲਦੀ।
ਹੂੰ ਰਾਈਟ।
ਕਦੋਂ ਕਦੇ ਆਪੋ ਬਸ ਦੇਖਦੇ ਨਹੀਂ,
ਹਾਂ, ਧਿਆਨ ਨਹੀਂ ਦਿੰਦੇ ਹੈ ਨਾ, ਦੇਣਾ ਚਾਹੀਦਾ।
ਮਤਲਬ ਕਈ ਵਾਰੀ ਲੋਕ ਲੋਕ ਤਾਂ ਬਹੁਤ ਖੁਸ਼ ਨੇ ਜੀ।
ਓਕੇ, ਸੋ ਟਰੈਵਲਿੰਗ ਦਾ ਇਰੀਟੇਟ ਪਾਰਟ ਕੀ ਹੈ ਜੋ ਇਰੀਟੇਟਿੰਗ ਲੱਗਦਾ ਹੈ?
ਟਰੈਵਲਿੰਗ ਦੀ ਮੈਨੂੰ ਇੱਕ ਚੀਜ਼ ਥੋੜ੍ਹੀ ਜਿਹੀ ਅਨੋਇੰਗ ਲੱਗਦੀ ਹੈ।
ਹੂੰ
ਅਨੋਇੰਗ ਨਹੀਂ, ਮਤਲਬ ਹੁਣ ਮਤਲਬ ਜਿੰਨੀ ਕੁ ਜ਼ਿਆਦਾ ਬਲੈਸਡ ਲਾਈਫ ਹੈ ਆਪਣੀ, ਉਹਦੇ ਵਿੱਚ ਐ ਕੰਪਲੇਂਟ ਜਿਹਾ ਕਰਨਾ ਥੋੜ੍ਹਾ ਉਹ ਹੈ, ਪਰ ਉਹ ਅਰਲੀ ਮਾਰਨਿੰਗ ਫਲਾਈਟਸ ਨਹੀਂ ਲੈਣੀਆਂ ਚੰਗੀਆਂ ਲੱਗਦੀਆਂ।
ਜੀ।
ਤਾਂ ਕਈ ਵਾਰੀ ਐਂ ਹੁੰਦਾ ਤੁਸੀਂ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾਣਾ, ਇੱਕੋ ਦਿਨ 'ਚ ਜਾਣਾ, ਤਾਂ ਸ਼ੋਜ਼ ਜਨਰਲੀ ਲੇਟ ਨਾਈਟ ਹੁੰਦੇ ਨੇ।
ਹੂੰ ਓਕੇ।
ਮੰਨ ਲਓ ਬਾਰਾਂ ਇੱਕ ਵਜੇ ਕਲੱਬ ਸ਼ੋਅ ਹੋਇਆ ਤੁਹਾਡਾ, ਜਾਂ ਕੋਈ ਤੁਸੀਂ ਕਿਸੇ ਪ੍ਰਾਈਵੇਟ ਇਵੈਂਟ 'ਤੇ ਹੋ, you ਫਿਨਿਸ਼ ਅਰਾਊਂਡ ਗਿਆਰਾਂ, ਬਾਰਾਂ ਇੱਕ ਵਜੇ ਹੋਇਆ ਤਾਂ ਦੋ ਢਾਈ ਤਿੰਨ ਵਜੇ ਫਿਨਿਸ਼ ਹੋਇਆ ਤੇ ਸੱਤ ਵਜੇ ਦੀ ਫਲਾਈਟ ਹੁੰਦੀ ਹੈ।
ਹੂੰ ਜੀ। ਹੂੰ
ਉਹ ਇੰਨਾ ਟਾਈਮ ਵੀ ਹੈ ਨਹੀਂ ਕਿ ਤੁਸੀਂ ਸੌਂ ਲਓ, ਇੰਨਾ ਟਾਈਮ ਵੀ ਨਹੀਂ ਹੈਗਾ ਤੁਸੀਂ ਰੈਸਟ ਕਰ ਲਓ, ਤਾਂ ਤੁਸੀਂ ਬਸ ਜਾ ਕੇ ਤਿੰਨ ਚਾਰ ਘੰਟੇ ਕੱਢਦੇ ਹੋ, then you take an early morning flight.
ਹੂੰ right.